ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਕੋਲ ਪੈਂਦੇ ਪਿੰਡ ਨੌਸ਼ਹਿਰਾ 'ਚ ਹੋਇਆ ਵੱਡਾ ਧਮਾਕਾ, ਇੱਕ ਨੌਜਵਾਨ ਗੰਭੀਰ ਰੂਪ ਨਾਲ ਹੋਇਆ ਜ਼ਖਮੀ। ਧਮਾਕੇ ਕਰਕੇ ਨੌਜਵਾਨ ਝੁਲਸ ਗਿਆ। ਧਮਾਕਾ ਇੰਨਾ ਜ਼ੋਰਦਾਰ ਸੀ ਕਿ ਆਸੇ-ਪਾਸੇ ਦੇ ਲੋਕ ਆਵਾਜ਼ ਸੁਣ ਘਬਰਾ ਗਏ। ਅੰਮ੍ਰਿਤਸਰ ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਜਿਹੜਾ ਸ਼ਖਸ ਘਾਇਲ ਹੋਇਆ ਹੈ, ਉਹ ਐਕਸਪਲੋਸਿਵ ਦੀ ਕਨਸਾਈਨਮੈਂਟ ਚੱਕਣ ਦੇ ਲਈ ਇੱਥੇ ਆਇਆ ਸੀ। ਸਮਾਨ ਚੱਕਦੇ ਹੀ ਉਹਦੇ ਵਿੱਚੋਂ ਇੱਕ ਐਕਸਪਲੋਸਿਵ ਫਟ ਗਿਆ, ਜਿਸ ਦੇ ਨਾਲ ਉਹ ਜ਼ਖਮੀ ਹੋ ਗਿਆ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਸ਼ਖਸ ਮੁਲਜ਼ਮ ਹੈ। ਆਓ ਜਾਣਦੇ ਹਾਂ ਅੰਮ੍ਰਿਤਸਰ ਪੁਲਿਸ ਦਾ ਕੀ ਹੈ ਕਹਿਣਾ ਇਸ ਮਾਮਲੇ ਦੇ ਉੱਪਰ।
ਕਹਿ ਰਹੇ ਹੋ ਨਾ ਇੱਥੇ ਬਲਾਸਟ ਹੋਇਆ, ਕੀ ਗੱਲ ਹੋਈ?
ਆਵਾਜ਼ ਆਈ ਆ, ਸੁਣ ਕੇ ਅਸੀਂ ਆਏ ਆ, ਜਦ ਕਿ ਕਹਿ ਰਹੇ ਇੱਥੇ ਸਾਰੇ ਵੀ ਇੱਥੇ ਬੰਦੇ ਕੋਲ ਬੰਬ ਸੀ, ਉਹ ਬਲਾਸਟ ਹੋਇਆ ਵਾ।
ਨਹੀਂ, ਜਿਹੜੇ ਬੰਦੇ ਦੇ ਹੱਥ 'ਚ ਫਟਿਆ ਉਹ ਬੰਦੇ ਕੋਲ ਸੀ?
ਹਾਂ।
ਕੀ ਲੱਗਦਾ ਕਿਹੜੀ ਜਗ੍ਹਾ ਹੈ?
ਇਹ ਨੌਸ਼ਹਿਰਾ ਰੋਡ ਆ ਜੀ, ਬਾਗਾਂ ਦੇ ਕੋਲ।
ਲੱਗਦਾ ਨਹੀਂ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ ਕਿਤੇ ਰੋਡ ਤੇ ਹੁੰਦਾ ਜਾਂ ਕਿਤੇ ਵੀ ਹੁੰਦਾ?
ਪਤਾ ਨਹੀਂ ਕਿਹੜੀ ਮਨਸ਼ਾ ਨਾਲ ਆਇਆ ਸੀ ਉਹ, ਇਹ ਤੇ ਕਿਸੇ ਨੂੰ ਨਹੀਂ ਪਤਾ। ਜਦੋਂ ਬਲਾਸਟ ਹੋਇਆ ਸਾਰੇ ਭੱਜ ਕੇ ਆਏ, ਦੇਖਿਆ ਤੇ ਉਹ ਅੱਗ ਉੱਗ ਲੱਗੀ ਹੋਈ ਆ ਤੁਹਾਡੇ ਸਾਹਮਣੇ ਦੇਖੋ। ਅਸੀਂ ਐਂਬੂਲੈਂਸ 'ਚ ਲੱਦਦਾ ਦੇਖਿਆ ਉਹਨੂੰ, ਲੱਤਾਂ ਲੁੱਤਾਂ ਉੱਡ ਗਈਆਂ ਸੀ ਉਹਦੀਆਂ, ਬਾਹਾਂ ਵੀ ਹੈ ਨਹੀਂ ਸੀ, ਲੱਤਾਂ ਵੀ ਉੱਡ ਗਈਆਂ ਸੀ ਉਹਦੀਆਂ।
ਲੱਗਦਾ ਇੱਥੇ ਬਿਲਕੁਲ ਵੱਡਾ ਹਾਦਸਾ ਹੋ
ਕਿੰਨੇ ਕੁ ਸਰ ਉਮਰ ਨੌਜਵਾਨ ਸੀਗਾ ਜਿਹਦੇ ਕੋਲ ਸੀਗਾ?
ਨਹੀਂ ਜੀ, 35-40 ਸਾਲ ਦੀ ਉਮਰ ਲੱਗਦੀ ਸੀ ਉਹਦੀ।
ਲੱਗਦਾ ਸੀ ਵੱਡਾ ਹਾਦਸਾ ਟਲਿਆ।
ਬਿਲਕੁਲ ਜੀ ਬਿਲਕੁਲ, ਹਾਦਸਾ ਹੋਣ ਤੋਂ ਟਲਿਆ। ਕੀ ਪਤਾ ਕਿਹੜੀ ਮਨਸ਼ਾ ਨਾਲ ਆਇਆ ਸੀ, ਕੋਈ ਪਤਾ ਨਹੀਂ ਸੀ ਉਹ।
ਮੈਂ ਵਾਈਫ ਨੂੰ ਜੌਬ ਵਾਸਤੇ ਛੱਡਣ ਜਾ ਰਿਹਾ। ਮੈਂ ਸਿਰਫ 100 ਫੁੱਟ ਦੀ ਦੂਰੀ ਤੇ ਆ। ਐਡੀ ਜ਼ਬਰਦਸਤ ਆਵਾਜ਼ ਆਈ ਆ ਧਮਾਕੇ ਦੀ ਕਿ ਅਸੀਂ ਮਤਲਬ ਕਿ ਸਮਝ ਨਹੀਂ ਸਕੇ ਕਿ ਆਵਾਜ਼ ਕਿੱਥੋਂ ਆਈ। ਜਦੋਂ ਅਸੀਂ ਨੇੜੇ ਆਏ ਆ ਤੇ ਇੱਥੇ ਧੂੰਆਂ ਹੀ ਧੂੰਆਂ ਦਿਖਿਆ। ਇੱਕਦਮ ਹੀ ਲੋਕ ਇਕੱਠੇ ਹੋ ਗਏ, ਟੈਂਕਰਾਂ ਜਿਹੀਆਂ ਖਿਲ ਰਹੀਆਂ ਸੀ ਬਸ ਇੱਥੇ ਉਰੇ ਉਰੇ ਹੀ ਇੱਥੇ ਘਾਹ ਫੂਸ ਸ਼ੁਰੂ ਹੋਇਆ। ਬਸ ਅਸੀਂ ਫਿਰ ਉਸ ਵੇਲੇ ਨਿਕਲ ਗਏ।
ਮੈਂ ਲਾ ਲਾਂ ਆਈਡੀ ਕਰ ਲਾਂ।
ਤੇ ਕੌਣ ਹੈ, ਕੋਈ ਜ਼ਖਮੀ ਜ਼ਖਮੀ ਹੋਇਆ?
ਆਵਾਜ਼ ਬਹੁਤ ਜ਼ਿਆਦਾ ਸੀ। ਸਰ, ਇਹ ਨਹੀਂ ਪਤਾ ਲੱਗਾ। ਉਹ ਇਹ ਕਹਿ ਰਹੇ ਆ, ਸੁਣਨ ਚ ਆਇਆ ਕਿ ਕੋਈ ਬੰਦਾ ਜ਼ਖਮੀ ਵੀ ਹੋਇਆ।
ਇੱਕ ਬੰਦੇ ਕਹਿੰਦੇ ਜ਼ਖਮੀ ਹੋਇਆ।
ਬਾਕੀ ਹੁਣ ਵੈਰੀਫਾਈ ਕਰਨਗੇ ਪੁਲਿਸ ਵਾਲੇ, ਫਿਰ ਪਤਾ ਲੱਗਣਾ ਹੈ।
ਪਬਲਿਕ ਨੇ ਦੱਸਿਆ, ਮੈਂ ਇੱਥੇ ਆਇਆ, ਬੰਦੇ ਦਾ ਲੱਤਾਂ ਤੇ ਬਾਹਾਂ ਤੇ ਸੱਟ ਲੱਗੀ ਆ। ਕੋਈ ਕਲੀਅਰ ਨਹੀਂ ਹੋਇਆ, ਕੋਈ ਬਲਾਸਟ ਹੋਇਆ, ਕੀ ਹੋਇਆ, ਕੁਝ ਕਲੀਅਰ ਨਹੀਂ ਹੋਇਆ।
ਜਗ੍ਹਾ ਕਿਹੜੀ ਹੈ ਸਰ? ਸਰ, ਕਿਹੜੀ ਜਗ੍ਹਾ ਹੈ?
ਇਹ ਮਜੀਠਾ ਰੋਡ ਆ, ਮਜੀਠਾ ਰੋਡ।
ਇਹ ਨਹੀਂ, ਮਜੀਠਾ ਰੋਡ ਤੇ ਹੈਗੇ, ਬਾਈਪਾਸ ਪੈ ਰਿਹਾ। ਨੌਸ਼ਹਿਰਾ, Nowshera.
Majitha road bypass, Majitha road by opposite Nowshera, new Rupnagar.
ਕੀ ਨਹੀਂ ਕੋਈ ਪਤਾ ਲੱਗਾ ਕੋਈ ਬਲਾਸਟ ਹੋਇਆ ਇੱਥੇ?
ਨਹੀਂ, ਬਲਾਸਟ ਵਾਲੀ ਕੋਈ ਗੱਲ ਲੱਗੀ ਨਹੀਂ। ਬਲਾਸਟ ਵਾਲੀ ਗੱਲ ਹੁੰਦੀ, ਕੋਈ ਟੈਂਕਰ ਹੁੰਦੀ, ਕੋਈ ਚੀਜ਼ ਹੁੰਦੀ, ਇਹੋ ਜਿਹੀ ਗੱਲ ਲੱਗੀ ਨਹੀਂ ਕੋਈ।
ਕਹਿੰਦੇ ਪਤਾ ਲੱਗਾ ਸਾਨੂੰ ਕੋਈ ਗ੍ਰਨੇਡ ਫਟਿਆ ਇੱਥੇ।
ਨਹੀਂ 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 ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਬੱਤੀ ਵਾਲਾ ਖੰਭਾ ਵੀ ਆ, ਖੰਭਾ ਵੀ ਆ।
ਸਰ, ਬੰਦਾ ਜ਼ਖਮੀ ਹੋਇਆ?
ਬੰਦਾ ਜ਼ਖਮੀ ਹੋਇਆ ਜੀ।
ਕਿੱਥੇ ਉਹਨੂੰ ਪਹੁੰਚਾਇਆ ਗਿਆ?
ਬੰਦਾ ਗੁਰੂ ਨਾਨਕ ਹਸਪੀਟਲ ਪਹੁੰਚਾਤਾ।
ਸੀਨੀਅਰ ਅਧਿਕਾਰੀ ਨੂੰ ਸਰ ਦੱਸਤਾ, ਸੀਨੀਅਰ ਅਧਿਕਾਰੀਆਂ ਤੋਂ।
ਦੱਸਦਾ ਆ ਰਿਹਾ ਜੀ। ਮੈਂ ਸਭ ਤੋਂ ਪਹਿਲਾਂ ਉਹਨੂੰ ਹਸਪੀਟਲ ਪਹੁੰਚਾਇਆ, ਬਹੁਤ ਜ਼ਰੂਰੀ ਸੀ ਉਹਨੂੰ ਹਸਪੀਟਲ ਪਹੁੰਚਾਉਣਾ। ਉਹਨੂੰ ਪਾਣੀ ਪੂਣੀ ਪਿਆ ਕੇ ਹਸਪੀਟਲ ਪਹੁੰਚਾ ਦਿੱਤਾ ਆ। ਫਸਟ ਏਡ ਵਾਸਤੇ ਗੱਡੀ ਆ ਗਈ ਸੀ, ਉਸ ਵੇਲੇ ਉਹਨੂੰ ਭੇਜ ਦਿੱਤਾ।
ਸਰ, ਤੁਹਾਡਾ ਕੀ ਨਾਮ ਹੈ ਤੇ ਕਿਹੜੇ?
ਮੈਂ ਚੌਂਕੀ ਇੰਚਾਰਜ ਬਲਕਲਾਂ, ਜੋਗਿੰਦਰ ਸਿੰਘ ਮੇਰਾ ਨਾਮ।
ਦੇਖੋ ਜੀ, ਸਾਨੂੰ ਸਵੇਰੇ ਇਨਫੋਰਮੇਸ਼ਨ ਆਂਦੀ ਹੈ ਕਿ ਇੱਕ ਬਲਾਸਟ ਹੋਇਆ ਹੈ ਤੇ ਇੱਕ ਬੰਦੇ ਤੇ ਇੰਜਰੀ ਹੋਈ ਹੈ। ਸਾਡੀਆਂ ਤੁਰੰਤ ਪੁਲਿਸ ਦੀਆਂ ਟੀਮਸ ਮੌਕੇ ਤੇ ਪਹੁੰਚੀਆਂ ਤੇ ਮੌਕੇ ਤੇ ਪਹੁੰਚ ਕੇ ਜਦੋਂ ਅਸੀਂ ਦੇਖਿਆ ਤੇ ਸਾਡੀ ਪੁਰਾਣੀਆਂ ਇਨਵੈਸਟੀਗੇਸ਼ਨਸ ਵੀ ਇਦਾਂ ਸਾਹਮਣੇ ਆਇਆ ਸੀਗਾ ਕਿ ਇਹ ਜਿਹੜਾ ਬੰਦਾ ਹੈ, ਸਾਨੂੰ ਸ਼ੱਕ ਹੈ ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ, ਇਹ ਚੁੱਕਣ ਆਇਆ ਸੀਗਾ ਜਿਹੜੀ ਐਕਸਪਲੋਸਿਵ ਕੰਸਾਈਨਮੈਂਟ ਸੀਗੀ, ਤੇ ਡਿਊ ਟੂ ਮਿਸਹੈਂਡਲਿੰਗ ਉਹਦੀ ਜਿਵੇਂ ਉੱਥੇ ਇਹ ਬਲਾਸਟ ਹੋਇਆ ਤੇ ਉਹਦੀ ਜਿਹੜੀ ਬਾਡੀ ਨੂੰ ਇੰਜਰੀਜ਼ ਆਈਆਂ, ਉਹਦੇ ਫੇਸ ਤੇ ਤੇ ਉਹਦੇ ਹੈਂਡਸ ਤੇ ਲੈਗਸ ਤੇ ਕਾਫੀ ਜ਼ਿਆਦਾ ਇੰਜਰੀਜ਼ ਨੇ। ਬਾਕੀ ਸਾਡੀ ਐਫਐਸਐਲ ਦੀ ਟੀਮ ਹੈ ਜਿਹੜੀ ਔਨ the ਵੇ ਹੈ ਤੇ ਸਾਨੂੰ ਇਹੀ ਸ਼ੱਕ ਹੈ ਕਿ ਇਹ ਬੰਦਾ ਜਿਹੜਾ ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀ, ਸਾਡਾ ਦੋਸ਼ੀ ਸੀਗਾ ਤੇ ਇਹਦੇ ਇਹ ਇੰਜਰੀਜ਼ ਹੋਈਆਂ।
ਸਰ, ਪਤਾ ਲੱਗ ਰਿਹਾ ਕਿ ਪੁਲਿਸ ਮੁਲਾਜ਼ਮ ਦੇ ਘਰ ਇਹ ਗ੍ਰਨੇਡ ਸੁੱਟਣ ਆਇਆ ਸੀ?
ਨਹੀਂ ਜੀ, ਇਦਾਂ ਦੀ ਇਹ ਸਾਰੀਆਂ ਅਫਵਾਹਾਂ ਨੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਾਨੂੰ ਇਦਾਂ ਦੀ ਕੋਈ ਵੀ ਇਨਫੋਰਮੇਸ਼ਨ ਹੋਏਗੀ, ਅਸੀਂ ਤੁਹਾਨੂੰ ਦੱਸ ਦਾਂਗੇ। ਇਹ ਸੀਗਾ ਕਿ ਇਹ ਕੰਸਾਈਨਮੈਂਟ ਰਿਟਰੀਵ ਜ਼ਰੂਰ ਕਰਨ ਆਇਆ ਸੀ, ਇਹ ਸੀਗਾ ਦੋਸ਼ੀ ਹੀ ਸਾਡੇ ਸ਼ੱਕ ਦੇ ਮੁਤਾਬਕ, ਤੇ ਅਸੀਂ ਇਹਨੂੰ ਵੈਰੀਫਾਈ ਵੀ ਕਰ ਰਹੇ ਹਾਂ। ਬਹੁਤ ਜਲਦੀ ਅਸੀਂ ਤੁਹਾਡੇ ਸਾਹਮਣੇ ਜਿਹੜੀ ਸਾਰੀਆਂ ਡਿਟੇਲਸ ਨੇ, ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ।
ਤਾਂ ਸਰ, ਇਹ ਨੌਜਵਾਨ ਇਕੱਲਾ ਆਇਆ ਜਾਂ ਫਿਰ ਇਹਨਾਂ ਨਾਲ ਹੋਰ ਵੀ ਕੋਈ ਸਾਥੀ ਆਏ ਨੇ?
ਇਹ ਇਕੱਲਾ ਹੀ ਬੰਦਾ ਸੀਗਾ ਜਿਹਦੇ ਇਹ ਇੰਜਰੀਜ਼ ਹੋਈਆਂ ਨੇ। ਜਿੰਨੇ ਵੀ ਇਹਦੇ ਸਾਥੀ ਨੇ, ਅਸੀਂ ਉਹ ਸਾਰੇ ਹੀ ਜਿਹੜੇ ਲੱਭ ਕੇ ਅਸੀਂ ਤੁਹਾਨੂੰ ਦੱਸ ਦਾਂਗੇ।
ਪਤਾ ਲੱਗਾ ਜੀ ਕਿੱਥੋਂ ਆਇਆ
ਸਰ,
ਏਰੀਆ ਕਿਹੜਾ ਹੈਗਾ ਜੀ?
ਜੀ?
ਇਹ ਏਰੀਆ ਦੱਸ ਦਿਓ ਥੋੜਾ।
ਬੰਦਾ ਮਰ ਗਿਆ ਜਾਂ?
ਇਹ ਅਸੀਂ ਕਰ ਰਹੇ ਹਾਂ ਜੀ, ਇਹਦੀ ਪਛਾਣ ਦੀ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਵੀ ਪਛਾਣ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਆਇਆ ਕਿੱਥੋਂ ਸਰ ਇਹ?
ਸਾਡੀਆਂ ਟੀਮਸ ਆਲਰੇਡੀ ਜਿਹੜੀ ਇੱਥੇ ਏਰੀਆ 'ਚ ਟੈਕਨੀਕਲੀ ਸਾਡੀਆਂ ਟੀਮਸ ਐਕਟੀਵੇਟ ਹੋ ਗਈਆਂ ਨੇ। ਸਾਡਾ ਜਿਹੜਾ ਵੀ ਹੈਗਾ, ਇਹ ਬੰਦਾ ਕਿੱਥੋਂ ਆਇਆ ਸੀਗਾ, ਕੀ ਇਹਨਾਂ ਦੇ ਸਾਥੀ ਸੀਗੇ, ਕੀ ਇਹਨਾਂ ਦੀ ਮਨਸ਼ਾ ਸੀਗੀ, ਅਸੀਂ ਸਾਰੀ ਤੁਹਾਨੂੰ ਬਹੁਤ ਹੀ ਜਲਦੀ ਕਲੀਅਰ ਕਰ ਦਾਂਗੇ।
ਸਰ, ਬੰਦੇ ਡੈਥ ਹੋ ਗਈ ਜਾਂ ਬੰਦਾ ਠੀਕ ਆ?
ਇਸ ਨੌਜਵਾਨ ਦੀ ਹਾਲਤ ਕਿੱਦਾਂ ਸਰ, ਹੁਣ ਹਾਲਤ ਕਿੱਦਾਂ ਦੀ ਹੈ ਜੀ?
ਇਹਨੂੰ ਹਸਪੀਟਲ ਲੈ ਕੇ ਜਾਇਆ ਜਾ ਚੁੱਕਾ ਹੈ। ਅਸੀਂ ਥੋੜੀ ਦੇਰ ਬਾਅਦ ਫਿਰ ਤੁਹਾਨੂੰ ਅਪਡੇਟ ਲੈ ਕੇ ਦੱਸਾਂਗੇ ਕਿ ਇਹ ਬੰਦੇ ਦੀ ਡੈਥ ਹੋ ਗਈ ਹੈ ਜਾਂ ਬਚਿਆ ਹੈ। ਠੀਕ।
ਸਰ, ਏਰੀਆ ਕਿਹੜਾ ਹੈਗਾ ਜੀ ਜਿੱਥੇ
ਇਹ ਹੈਗਾ ਜੀ ਪਿੰਡ ਨੌਸ਼ਹਿਰਾ ਹੈਗਾ, ਇਹ ਥਾਣਾ ਕੰਬੋਹ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ, ਇਹ ਏਰੀਆ 'ਚ। ਠੀਕ। ਇਹ ਅਬੈਂਡਨਡ ਏਰੀਆ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਬੈਂਡਨਡ ਏਰੀਆ ਹੈ। ਸਾਡੀਆਂ ਪੁਰਾਣੀਆਂ ਜਿਹੜੀਆਂ ਪੁੱਛਗਿੱਛ ਇਹ ਸਾਹਮਣੇ ਆਇਆ ਹੈ ਕਿ ਇਦਾਂ ਦੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਨੇ, ਜਨਰਲੀ ਜਿਹੜੀਆਂ ਕੰਸਾਈਨਮੈਂਟਸ ਇਹਨਾਂ ਨੂੰ ਜਿਹੜੇ ਇਹ ਪਾਕਿਸਤਾਨ ਸਪਾਂਸਰਡ ਜਿਹੜੇ ਆਈਐਸਆਈ ਵੱਲੋਂ ਜਿਹੜੀ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਇਦਾਂ ਦੇ ਅਬੈਂਡਨਡ ਏਰੀਆ ਸੀ, ਇਹ ਪਿਕਅਪ ਤੇ ਡ੍ਰੌਪ ਸਪੌਟਸ ਹੁੰਦੇ ਨੇ, ਤੇ ਇਹ ਬੰਦਾ ਪਿਕ ਕਰਨ ਆਇਆ ਸੀਗਾ, ਉਤੋਂ ਚੁੱਕਣ ਆਇਆ ਸੀਗਾ ਕੰਸਾਈਨਮੈਂਟ, ਤੇ ਇਹਦੇ ਜਦੋਂ ਇਹ ਤੋਂ ਹੈਂਡਲ ਨਹੀਂ ਹੋਈ ਉਹ ਜਿਹੜੀ ਵੀ ਐਕਸਪਲੋਸਿਵ ਚੀਜ਼ ਸੀਗੀ, ਇਹ ਬਲਾਸਟ ਹੋਇਆ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲੋਕ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਨਹੀਂ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ ਜੀ, Police is on the job. ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਜਿਹੜਾ ਸੀਗਾ, ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ। ਜੋ ਵੀ ਸੀਗਾ, ਅਸੀਂ ਪੂਰੀ ਤਹਿਕੀਕਾਤ ਕਰਕੇ ਤੁਹਾਡੇ ਕੋਲ ਦੱਸ ਦਾਂਗੇ। ਲੋਕਾਂ ਨੂੰ ਘਬਰਾਉਣ ਦੀ ਕਿਸੇ ਤਰੀਕੇ ਦੀ ਲੋੜ ਨਹੀਂ। ਇਹ ਤੁਸੀਂ ਦੇਖੋਗੇ, ਇਹ ਅਬੈਂਡਨਡ ਏਰੀਆ ਸੀਗਾ, ਇਦਾਂ ਦੀ ਕੋਈ ਵੀ ਕਿਸੇ ਦੀ ਵੀ ਮਨਸ਼ਾ ਇਹਦੇ 'ਚ ਦਿਖ ਨਹੀਂ ਰਹੀ ਹੈ। ਸਾਨੂੰ ਕੋਈ ਵੀ ਇਦਾਂ ਦਾ ਐਂਗਲ ਨਹੀਂ ਲੱਗ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਜਾਂਚ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ ਜੀ ਇਸ ਮਾਮਲੇ ਦੇ ਵਿੱਚ?
ਬਿਲਕੁਲ ਜ਼ਰੂਰ ਕਰਾਂਗੇ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਦੇ ਜਿਹੜੇ ਸਾਥੀ ਨੇ, ਉਹ ਵੀ ਅਸੀਂ ਕਰਾਂਗੇ ਆਇਡੈਂਟੀਫਾਈ। ਇਹਨਾਂ ਦੀ ਜਿਹੜੀ ਮਨਸ਼ਾ ਸੀਗੀ, ਉਹ ਵੀ ਆਇਡੈਂਟੀਫਾਈ ਕਰਕੇ ਅਸੀਂ ਤੁਹਾਨੂੰ ਬੜੀ ਜਲਦੀ ਇਹਦੇ ਬਾਰੇ ਦੱਸਾਂਗੇ।
ਸ਼ਖਸ ਦੀ ਕੋਈ ਸ਼ਨਾਖਤ ਹੋਈ ਕਿ ਇਹ ਕੌਣ ਸੀ, ਕਿੱਥੋਂ ਦਾ?
ਇਹ ਅਸੀਂ ਕਰ ਰਹੇ ਹਾਂ ਜੀ, ਕੋਸ਼ਿਸ਼ ਕਰ ਰਹੇ ਹਾਂ ਅਸੀਂ। ਜਿਹੜੇ ਆਸੇ-ਪਾਸੇ ਦੇ ਪਿੰਡਾਂ ਸੀਗੇ, ਸਾਡੀਆਂ ਟੀਮਸ ਵੈਰੀਫਾਈ ਕਰ ਰਹੀਆਂ ਨੇ ਕਿ ਕੋਈ ਬੰਦਾ ਜਿਹੜਾ ਸ਼ਖਸ ਹੈ ਮਿਸਿੰਗ ਹੈ ਜਾਂ ਜਿਹੜਾ ਬੜੀ ਦੇਰ ਤੋਂ ਭਗੌੜਾ ਹੈ, ਕੋਈ ਜਿਹੜਾ ਅਕਿਊਜ਼ਡ ਹੋਵੇ, ਕ੍ਰਿਮੀਨਲ ਬੰਦਾ ਹੋਵੇ। ਅਸੀਂ ਸਾਰੀ ਇਹ ਜਿਹੜੀ ਛਾਨਬੀਨ ਹੈ, ਇਹ ਚੱਲ ਰਹੀ ਹੈ।
ਠੀਕ ਹੈ। ਸਰ, ਬਲਾਸਟ ਕਿੱਦਾਂ ਪਹੁੰਚਿਆ ਇੱਥੇ? ਵੱਡੀ ਸੋਚਣ ਵਾਲੀ ਗੱਲ ਹੈ।
ਜੀ ਬਿਲਕੁਲ, ਉਹੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਅਬੈਂਡਨਡ ਜਿਹਾ ਇਲਾਕਾ ਹੈ। ਸਾਨੂੰ ਇਦਾਂ ਦੀ ਜਿਹੜੀਆਂ ਪਹਿਲਾਂ ਵੀ ਸਾਡੇ ਕੋਲ ਜਿਹੜੀਆਂ ਆਈਆਂ ਨੇ ਇਨਫੋਰਮੇਸ਼ਨਸ, ਸਾਡੀਆਂ ਪਿਛਲੀਆਂ ਜਿਹੜੀਆਂ ਤਫਤੀਸ਼ਾਂ ਨੇ, ਉਹਦੇ ਚ ਇਦਾਂ ਹੀ ਸਾਹਮਣੇ ਆਇਆ ਹੈ ਕਿ ਇਹ ਜਿਹੜੇ ਅਬੈਂਡਨਡ ਸਪੌਟਸ 'ਚ ਜਾ ਕੇ ਬੰਦੇ ਰੱਖ ਦਿੰਦੇ ਸੀਗੇ ਤੇ ਜਿਹੜੇ ਮਾੜੇ ਅਨਸਰ ਸੀਗੇ, ਉਹਨਾਂ ਨੂੰ ਚੁੱਕਦੇ ਸੀਗੇ ਕਨਸਾਈਨਮੈਂਟਸ ਨੂੰ। ਇਹਦਾ ਵੀ ਸਾਨੂੰ ਸ਼ੱਕ ਹੈ, ਇਹਨੇ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਮਿਸਹੈਂਡਲ ਹੋ ਕੇ ਇਹ ਬਲਾਸਟ।